ਹਾਂਜੀ, ਅੱਜ ਜੋ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨੀ ਆ, ਉਹ ਜਾਣਕਾਰੀ ਇੱਕ ਪੌਦਾ ਸਾਡੇ ਪੰਜਾਬ ਦੇ ਵਿੱਚ ਵੀ, ਪੂਰੇ ਆਲ ਇੰਡੀਆ ਦੇ ਵਿੱਚ ਵੀ ਬਹੁਤ ਵੱਡੀ ਪੱਧਰ 'ਤੇ ਹਰ ਥਾਂ ਲੱਗਿਆ ਹੁੰਦਾ। ਆਪਾਂ ਬਹੁਤ ਨੇੜਿਓਂ ਉਸ ਪੌਦੇ ਨੂੰ ਜਾਣਦੇ ਵੀ ਹੋਵਾਂਗੇ। ਉਹ ਪੌਦਾ ਹੈ ਜੀ ਅਮਰੂਦ ਦਾ। ਅਮਰੂਦ ਪੌਦੇ ਨੂੰ ਸਿਰਫ ਅਸੀਂ ਇੱਕ ਫਲ ਦੇ ਰੂਪ ਦੇ ਵਿੱਚ ਹੀ ਵੇਖਦੇ ਹਾਂ ਕਿ ਸਾਨੂੰ ਸਿਰਫ ਉਹ ਫਲ ਦਿੰਦਾ ਅਤੇ ਅਸੀਂ ਖਾਂਦੇ ਹਾਂ। ਉਸ ਦੇ ਵਿੱਚ ਬਹੁਤ ਸਾਰੇ ਗੁਣ ਨੇ। ਸਭ ਤੋਂ ਵੱਧ ਜਿਹੜਾ ਅਮਰੂਦ ਦੇ ਵਿੱਚ ਲੋਹਾ ਪਾਇਆ ਜਾਂਦਾ, ਜੋ ਸਾਡੀ ਬੋਡੀ ਦੇ ਵਿੱਚ ਬਹੁਤ ਗੁਣਾਕਾਰੀ ਤੱਤ ਹੈ। ਵੈਸੇ ਤਾਂ ਇਹ ਹਰ ਇੱਕ ਫਸਲ ਦੇ ਵਿੱਚ ਵੀ ਆਪਾਂ ਲੋਹਾ ਘਾਟ ਦੀ ਜਿਹੜੀ ਸਪਰੇਅ ਵੀ ਕਰਦੇ ਹਾਂ, ਕਿਸੇ ਵੀ ਤਰੀਕੇ ਨਾਲ ਆਪਾਂ ਉਸ ਦੀ ਜਿਹੜੀ ਪੂਰਤੀ ਕਰਦੇ ਹਾਂ, ਪਰ ਅਮਰੂਦ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਲੋਹੇ ਦੀ ਮਾਤਰਾ ਹੁੰਦੀ ਆ। ਇਹ ਤੁਸੀਂ ਗੂਗਲ 'ਤੇ ਜਾ ਕੇ ਵੀ ਸਰਚ ਕਰ ਸਕਦੇ ਹੋ। ਹੁਣ ਜਿਹੜਾ ਅਗਲਾ ਗੁਣ ਹੈ, ਅਗਲਾ ਗੁਣ ਦੋਸਤੋ, ਜਿਹੜੇ ਭਰਾਵਾਂ ਨੂੰ ਕਾਫੀ ਲੰਮੇ ਸਮੇਂ ਤੋਂ ਖੰਘ ਦੀ ਪ੍ਰੋਬਲਮ ਹੈ, ਉਹਨਾਂ ਕੁਛ ਨਹੀਂ ਕਰਨਾ, ਦੋ ਚਾਰ ਪੱਤੇ ਅਮਰੂਦ ਦੇ ਲੈ ਸਕਦੇ ਆ, ਉਸ ਨੂੰ ਥੋੜ੍ਹਾ ਜਿਹਾ ਨਮਕ ਪਾ ਕੇ, ਮੰਨ ਲਓ ਅੱਧਾ ਗਲਾਸ ਪਾਣੀ ਦਾ ਹੋਵੇ, ਉਸ ਦੇ ਵਿੱਚ ਤਿੰਨ ਚਾਰ ਪੱਤੇ ਅਮਰੂਦ ਦੇ ਪਾ ਲਵੋ, ਉਸ ਨੂੰ ਉਬਾਲਣਾ ਸ਼ੁਰੂ ਕਰ ਦਿਓ। ਜਦੋਂ ਉਸ ਪਾਣੀ ਦਾ ਜਿਹੜਾ ਆਪਣੇ ਪਾਣੀ ਰੱਖਿਆ, ਮੰਨ ਲਓ ਇੱਕ ਗਲਾਸ ਰੱਖਿਆ, ਉਸ ਦਾ ਤੀਜਾ ਹਿੱਸਾ ਰਹਿ ਗਿਆ, ਉਹਨਾਂ ਪੱਤਿਆਂ ਦਾ ਜਿਹੜਾ ਅਸਰ ਹੈ ਉਸ ਪਾਣੀ ਦੇ ਵਿੱਚ ਨਿਕਲ ਜਾਵੇਗਾ। ਦੇਸੀ ਨਮਕ ਜਿਹੜਾ ਬਹੁਤ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲੈਣਾ, ਜ਼ਿਆਦਾ ਨਹੀਂ ਪਾਉਣਾ। ਥੋੜ੍ਹਾ ਜਿਹਾ ਟੇਸਟ ਇਸ ਦਾ ਕੌੜਾ ਹੋਵੇਗਾ, ਪਰ ਜਿਹੜੀ ਖੰਘ ਹੈ, ਖੰਘ 'ਤੇ ਬਹੁਤ ਅਸਰਦਾਰ ਹੋਵੇਗਾ ਇਹ ਜਿਹੜਾ ਤਰੀਕਾ, ਕਿਉਂਕਿ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਇਹੀ ਤਰੀਕੇ ਵਰਤਦੇ ਸੀਗੇ। ਉਹ ਜੋ ਐਲੋਪੈਥਿਕ ਦਵਾਈਆਂ ਅੱਜ ਕੱਲ੍ਹ ਚੱਲਦੀਆਂ, ਉਹ ਉਹਨਾਂ ਦਾ ਸੇਵਨ ਨਹੀਂ ਕਰਦੇ ਸੀ। ਉਹ ਦੇਸੀ ਤਰੀਕੇ ਨਾਲ ਹੀ ਆਪਣੀ ਜਿਹੜੀ ਸਰੀਰ ਦੀ ਕੋਈ ਪ੍ਰੋਬਲਮ ਹੁੰਦੀ ਸੀ ਉਹਨੂੰ ਸੈੱਟ ਕਰ ਲੈਂਦੇ ਸੀਗੇ। ਦੋਸਤੋ, ਹਰ ਇੱਕ ਘਰ ਹੋਵੇਗਾ ਇਹ ਪੌਦਾ, ਹਰ ਇੱਕ ਖੇਤ ਦੇ ਵਿੱਚ ਹੋਵੇਗਾ।
ਇਸ ਦਾ ਨਾ ਆਪਾਂ ਇਸ ਤਰੀਕੇ ਨਾਲ ਵੀ ਲਾਹਾ ਲੈ ਸਕਦੇ ਹਾਂ। ਇੱਕ ਫਲ ਤੇ ਸਾਨੂੰ ਦਿੰਦਾ ਹੀ ਦਿੰਦਾ, ਨਾਲ ਦੀ ਨਾਲ ਇਹ ਇੱਕ ਦਵਾਈ ਦਾ ਕੰਮ ਵੀ ਕਰਦੇ ਆ। ਹਰ ਇੱਕ ਪੌਦੇ ਦਾ ਇਹ ਗੁਣ ਹੁੰਦਾ। ਦੋਸਤੋ, ਇਹ ਆਪਣੇ ਯਾਰਾਂ ਦੋਸਤਾਂ ਨਾਲ ਤੇ ਆਪਣੇ ਰਿਸ਼ਤੇਦਾਰਾਂ ਨਾਲ ਵੀ ਤੁਸੀਂ ਅੱਗੇ ਸ਼ੇਅਰ ਕਰ ਸਕਦੇ ਹੋ ਤਾਂ ਕਿ ਕਿਸੇ ਦਾ ਭਲਾ ਹੋ ਜਾਵੇ। ਧੰਨਵਾਦ ਜੀ।